ਕਿਸਾਨਾਂ ਨੂੰ ਸਪੋਰਟ ਕਰਨ ਦੇ ਲਈ ਇੱਕ ਨਵਾਂ ਰੈਪ ਲੈ ਕੇ ਆਇਆ ਵਾਂ ਜੀ, ਕਿਸਾਨ ਜਿੰਦਾਬਾਦ, ਜਿਸ ਨਾਲ ਕਿਸਾਨਾਂ ਨੂੰ ਜੋਸ਼ ਮਿਲੇ। ਹੱਲੇ ਬੰਨੇ ਆਇਆ ਸ਼ੰਭੂ ਬੰਨ ਲੈਣੀ ਦਿੱਲੀ ਵੀ, ਇਹ ਜਾਲੀ ਸਰਕਾਰਾਂ ਦੇ ਤਾਂ ਦੇਣੀ ਕਿੱਲੀ ਜੀ। ਕਿੰਨੇ ਛੱਡ ਲੋ ਡਰੋਨ, ਪਾ ਦੋ ਸੜਕਾਂ ਤੇ ਕਿੱਲਾ, ਇਹ ਪੰਜਾਬ ਦਾ ਆ ਖੂਨ, ਏਦਾਂ ਹੋਣਾ ਨਹੀਂ ਢਿੱਲਾ, ਧੱਕਾ ਸਾਡੇ ਨਾਲ ਨਾ ਕਰੋ।
ਇਹ ਮੁੰਡਾ ਇੰਨਾ ਇੰਟੈਲੀਜੈਂਟ ਆ, ਕਹਿੰਦਾ ਆਪਾਂ ਵੀ ਕਿਸਾਨਾਂ ਤੇ ਵੀ ਕੋਈ ਚੀਜ਼ ਨਵੀਂ ਬਣਾਉਣੀ ਆ। ਤੇ ਮੈਂ ਕਹਿਣਾ ਕੋਈ ਨਾ ਪੁੱਤਰ ਤੂੰ ਆ ਜਾ। ਤੇ ਇਹਨੇ ਮਤਲਬ ਕਿ ਇੱਕ ਘੰਟੇ ਦੇ ਵਿੱਚ ਸਾਰਾ ਕੁਝ ਗਾਣਾ ਆਪ ਲਿਖਿਆ ਤੇ ਦੋ ਦਿਨ 'ਚ ਹੀ ਰਿਕਾਰਡ ਕੀਤਾ ਜੀ।
ਲੁਧਿਆਣਾ ਦੇ ਉੱਭਰਦੇ ਸਿਤਾਰੇ ਲਵਿਸ਼ ਤਲਵਾਰ ਵੱਲੋਂ ਆਪਣਾ ਦੂਜਾ ਗਾਣਾ ਕਿਸਾਨੀ ਅੰਦੋਲਨ ਤੇ ਅੱਜ ਲਾਂਚ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਲੁਧਿਆਣਾ ਦੇ ਹਲਕਾ ਆਤਮਨਗਰ ਤੋਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਵੱਲੋਂ ਇਸ ਨੂੰ ਲਾਂਚ ਕੀਤਾ ਗਿਆ ਹੈ। ਅੱਜ ਇੱਕ ਸਮਾਗਮ ਦੇ ਦੌਰਾਨ ਇਹ ਗਾਣੇ ਨੂੰ ਲਾਂਚ ਕੀਤਾ ਗਿਆ, ਜਿਸ ਵਿੱਚ ਕਿਸਾਨੀ ਅੰਦੋਲਨ ਅਤੇ ਸਰਕਾਰਾਂ ਦੀ ਕਿਸਾਨਾਂ ਪ੍ਰਤੀ ਰਵੱਈਏ ਨੂੰ ਦਰਸਾਇਆ ਗਿਆ ਹੈ। ਇਸ ਸਾਰੇ ਬਾਰੇ ਬੋਲ ਖੁਦ ਸਤਾਰਾਂ ਸਾਲ ਦੇ ਨੌਜਵਾਨ ਲਵਿਸ਼ ਨੇ ਦੱਸੇ ਨੇ। ਉਧਰ ਲਵਿਸ਼ ਨੇ ਇਸ ਗਾਣੇ ਨੂੰ ਵੀ ਬੋਲ ਕੇ ਦੱਸਿਆ ਤੇ ਇਸ ਨੂੰ YouTube ਤੇ ਵੀ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਉਧਰ ਲਵਿਸ਼ ਨੇ ਇਸ ਮਸਲੇ 'ਚ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਜੈ ਵਾਲਮੀਕੀ ਜੀ ਸਾਰਿਆਂ ਨੂੰ। ਮੇਰਾ ਨਾਮ ਜੀ ਲਵਿਸ਼ ਤਲਵਾਰ ਆ ਜੀ, ਤੇ ਮੈਂ ਜੀ ਹੁਣੇ ਪਿਛਲੇ ਸਾਲ ਰੈਪ ਕੱਢਿਆ ਸੀ ਮੈਂ ਬੋਲਦਾ ਪੰਜਾਬ, ਤੇ ਇਸ ਸਾਲ ਮੈਂ ਤੁਹਾਡੇ ਸਭ ਦੇ ਲਈ, ਕਿਸਾਨਾਂ ਦੇ ਲਈ, ਕਿਸਾਨਾਂ ਨੂੰ ਸਪੋਰਟ ਕਰਨ ਦੇ ਲਈ ਇੱਕ ਨਵਾਂ ਰੈਪ ਲੈ ਕੇ ਆਇਆ ਵਾਂ ਜੀ, ਕਿਸਾਨ ਜਿੰਦਾਬਾਦ, ਜਿਸ ਨਾਲ ਕਿਸਾਨਾਂ ਨੂੰ ਜੋਸ਼ ਮਿਲੇ, ਉਹ ਆਪਣੇ ਹੱਕ ਲੈਣ। ਹਾਂਜੀ।
ਤੇ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਵੀ ਕਿਸਾਨਾਂ ਪ੍ਰਤੀ ਜਿਹੜਾ ਗਾਣਾ ਕੱਢਣਾ ਚਾਹੀਦਾ ਵਾ, ਕਿੱਥੋਂ ਸੇਧ ਮਿਲੀ?
ਮੈਨੂੰ ਤਾਂ ਜੀ ਪਾਪਾ ਨੇ ਵੀ ਕਿਹਾ ਸੀਗਾ ਜੀ ਮੇਰੇ, ਤੇ ਮੈਂ ਆਪ ਵੀ ਸੋਸ਼ਲ ਮੀਡੀਆ ਤੇ ਦੇਖਦਾ ਆਇਆ ਵਾਂ ਜੀ, ਕਿਸਾਨਾਂ ਨੂੰ ਉਹ ਧਰਨੇ ਤੇ ਬੈਠੇ ਨੇ, ਉਹਨਾਂ ਨੂੰ ਸਪੋਰਟ ਕਰਨੀ ਚਾਹੀਦੀ ਆ, ਇਸ ਕਰਕੇ ਜੀ ਮੈਂ ਗਾਣਾ ਬਣਾਇਆ ਜੀ।
ਤੁਹਾਡੀ ਏਜ?
ਬੋਲ ਕੁਝ ਸੁਣਾਓਗੇ?
ਹਾਂਜੀ, ਮੇਰੀ ਏਜ ਜੀ ਸਤਾਰਾਂ ਆ ਜੀ, ਤੇ ਮੈਂ ਰੈਪ ਸੁਣਾਉਣ ਲੱਗਾ ਜੀ ਆਪਣਾ। ਹੱਲੇ ਬੰਨੇ ਆਇਆ ਸ਼ੰਭੂ ਬੰਨ ਲੈਣੀ ਦਿੱਲੀ ਵੀ, ਇਹ ਜਾਲੀ ਸਰਕਾਰਾਂ ਦੇ ਤਾਂ ਦੇਣੀ ਕਿੱਲੀ ਜੀ। ਕਿੰਨੇ ਛੱਡ ਲੋ ਡਰੋਨ, ਪਾ ਦੋ ਸੜਕਾਂ ਤੇ ਕਿੱਲਾ, ਇਹ ਪੰਜਾਬ ਦਾ ਆ ਖੂਨ, ਏਦਾਂ ਹੋਣਾ ਨਹੀਂ ਢਿੱਲਾ, ਧੱਕਾ ਸਾਡੇ ਨਾਲ ਨਾ ਕਰੋ, ਨਹੀਂ ਤਾਂ ਪੈ ਜਾਣਾ ਭਾਰੀ, ਸਾਡੇ ਮੋੜ ਦਿਓ ਹੱਕ, ਤੁਹਾਡੀ ਵੀ ਤਾਂ ਆਉਣੀ ਵਾਰੀ। ਚੱਕ ਮਾਰਨੀਆਂ ਇੱਟਾਂ, ਰੋਡ ਕਰ ਦੇਣੇ ਜਾਮ, ਇਹ ਕਿਸਾਨ ਦੀ ਆਵਾਜ਼, ਮਾੜਾ ਹੋਣਾ ਅੰਜਾਮ। ਰੋਡ ਕਰ ਦੇਣਾ ਜਾਮ, ਦੇਸ਼ ਕਰ ਦੇਣਾ ਬੰਦ, ਫੇਰ ਵੀ ਤਾਂ ਤੁਸੀਂ ਆ ਕੇ ਪੈਰਾਂ ਵਿੱਚ ਗਿਰੋਗੇ। ਰੋਡ ਕਰ ਦੇਣਾ ਜਾਮ, ਦੇਸ਼ ਕਰ ਦੇਣਾ ਬੰਦ, ਫੇਰ ਵੀ ਤਾਂ ਤੁਸੀਂ ਆ ਕੇ ਪੈਰਾਂ ਵਿੱਚ ਗਿਰੋਗੇ।
ਲੋਕਾਂ ਨੂੰ ਕੀ ਸੀਖ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਜੀ ਕਹਿਣਾ ਚਾਹੁੰਦੇ ਆ ਜੀ, ਤੁਸੀਂ ਵੀ ਧਰਨੇ ਤੇ ਜਾਓ, ਉਹਨਾਂ ਦੀ ਸਪੋਰਟ ਕਰੋ, ਕਿਸਾਨਾਂ ਨੂੰ ਸਪੋਰਟ ਕਰੋ। ਹਾਂਜੀ।
ਇਹ ਲਿਖਿਆ ਕਿਨੇ ਗਈ ਤੇ ਇਹ ਗੀਤ?
ਲਿਖਿਆ ਜੀ ਮੈਂ ਆਪ ਹੀ ਆ ਜੀ।
ਸਾਰੇ ਬੋਲ ਸਾਰੇ ਆਪ ਲਿਖੇ ਨੇ?
ਹਾਂਜੀ। ਹਾਂਜੀ, ਤੇ ਹੈਲਪ ਵੀ ਕੀਤੀ ਸੀ ਮੇਰੇ ਚਾਚੂ ਜੀ ਨੇ, ਡੈਨੀ ਭਾਰੂ ਜੀ ਨੇ ਥੋੜੀ।
ਸਰਕਾਰ ਵੀ ਕਾਫੀ ਸਹਿਯੋਗ ਕਰ ਰਹੀ ਹੈ।
ਹਾਂਜੀ ਹਾਂਜੀ।
ਅੱਗੇ ਕੀ ਹੁਣ ਅੱਗੇ ਤੁਹਾਡਾ ਮੋਟਿਵ?
ਅੱਗੇ ਜੀ ਆਈ ਆ ਹੁਣ ਲੋਕਾਂ ਨੂੰ ਸਪੋਰਟ ਕਰਨਾ ਵਾ, ਕਿਸਾਨਾਂ ਨੂੰ ਸਪੋਰਟ ਕਰਨਾ ਜੀ।
ਅੱਛਾ, ਕਿਸਾਨੀ ਧਰਨੇ ਤੇ ਪਹਿਲਾਂ ਗਏ ਸੀ ਤੁਸੀਂ?
ਪਹਿਲਾਂ ਤਾਂ ਨਹੀਂ ਗਏ ਜੀ, ਪਰ ਅਸੀਂ ਕੱਲ੍ਹ ਜਾਂਦੇ ਪਏ ਆ ਧਰਨੇ ਤੇ।
ਵਧੀਆ ਹੋਣਹਾਰ ਇੰਟੈਲੀਜੈਂਟ ਮੁੰਡਾ ਆ ਜਿਹੜਾ ਕਿ ਆਪਣਾ ਸੰਗੀਤ ਨੂੰ ਪਿਆਰ ਕਰਦਾ।
ਤੇ ਇੱਕ ਇਹਨਾਂ ਦਾ ਮੈਂ ਪਹਿਲਾਂ ਟਰੈਕ ਕੀਤਾ ਸੀਗਾ। ਇਹ ਆਪਣਾ ਐਮਐਲਏ ਸਾਹਿਬ ਮੇਰੇ ਕੋਲ ਆਏ ਇੱਕਦਮ, ਇਹ ਮੁੰਡਾ ਇੰਨਾ ਇੰਟੈਲੀਜੈਂਟ ਆ, ਕਹਿੰਦਾ ਆਪਾਂ ਵੀ ਕਿਸਾਨਾਂ ਤੇ ਵੀ ਕੋਈ ਚੀਜ਼ ਨਵੀਂ ਬਣਾਉਣੀ ਆ। ਤੇ ਮੈਂ ਕਹਿੰਦਾ ਕੋਈ ਨਾ ਪੁੱਤਰ ਤੂੰ ਆ ਜਾ। ਤੇ ਇਹਨੇ ਮਤਲਬ ਕਿ ਇੱਕ ਘੰਟੇ ਦੇ ਵਿੱਚ ਸਾਰਾ ਕੁਝ ਗਾਣਾ ਆਪ ਲਿਖਿਆ ਤੇ ਦੋ ਦਿਨ 'ਚ ਹੀ ਰਿਕਾਰਡ ਕੀਤਾ ਜੀ। ਤੇ ਬਹੁਤ ਬਹੁਤ ਮੈਂ ਮੁਬਾਰਕਾਂ ਦਿੰਦਾ ਇਹਨਾਂ ਨੂੰ, ਸਾਰੀ ਟੀਮ ਨੂੰ।
ਮਿਊਜ਼ਿਕ ਤੁਸੀਂ ਦਿੱਤਾ ਇਸ ਇਸ ਗਾਣੇ 'ਚ?
ਹਾਂਜੀ ਹਾਂਜੀ।
ਪਹਿਲਾਂ ਵੀ ਤੁਸੀਂ ਇਹਨਾਂ ਦੇ ਜਿਹੜੇ ਗਾਣੇ ਇਹਨਾਂ ਨੇ ਗਾਏ, ਉਹਨਾਂ 'ਚ ਵੀ ਤੁਸੀਂ ਮਿਊਜ਼ਿਕ ਦਿੰਦੇ ਰਹੇ ਪਹਿਲਾਂ?
ਨਹੀਂ, ਮੈਂ ਪਹਿਲਾ ਗਾਣਾ ਇਹਨਾਂ ਦਾ ਕੁਝ ਹਟ ਕੇ ਕਰ ਰਿਹਾ ਸੀਗਾ, ਪਰ ਇਹਦਾ ਮੈਨੂੰ ਫੋਨ ਆਇਆ ਰਾਤੀ ਵੀ ਚਾਚਾ ਆਪਾਂ ਨਵਾਂ ਗੀਤ ਕਰਨਾ ਆ ਤੇ ਕਿਸਾਨਾਂ ਤੇ। ਮੈਂ ਕਹਿੰਦਾ ਕੋਈ ਨਾ ਪੁੱਤਰ ਤੂੰ ਸਵੇਰੇ ਆ ਜਾ ਵੀ ਆਪਾਂ ਬਹਿ ਕੇ ਸ਼ੁਰੂ ਕਰ ਲੈਂਦੇ ਕੰਮ। ਤੇ ਇੱਕ ਮੈਂ ਪੈਰਾ ਇਹਨਾਂ ਦੇ ਵਿੱਚ ਜੋ ਆਪਣਾ ਉੱਥੇ ਮੁੰਡਾ ਸ਼ਹੀਦ ਹੋਇਆ ਕਿਸਾਨੀ ਮੋਰਚੇ ਦੇ ਵਿੱਚ, ਤੇ ਮੈਂ ਕਿਹਾ ਤੂੰ ਇਹਦੇ ਬਾਰੇ ਵੀ ਯਾਰ ਕੁਝ ਲਿਖ। ਇਸ ਮੁੰਡੇ ਨੇ ਦੋ ਮਿੰਟ ਲਾ ਕੇ ਉਹਨੂੰ ਆਪਣੇ ਲਫ਼ਜ਼ਾਂ 'ਚ ਪਰਾ ਕੇ ਤੇ ਬਹੁਤ ਅੱਛਾ ਗਾਇਆ। ਤੁਸੀਂ ਸਾਰਾ ਟਰੈਕ ਸੁਣੋਗੇ ਤੁਹਾਨੂੰ ਪਤਾ ਲੱਗੇਗਾ ਜੀ।
ਅੱਛਾ, ਕਿੰਨੇ ਕੁ ਨੌਜਵਾਨ ਇਸ ਲਾਈਨ 'ਚ ਆ ਰਹੇ ਆ, ਜੇ ਆਪਾਂ ਗੱਲ ਕਰੀਏ ਜੇ ਕਿਸਾਨੀ ਅੰਦੋਲਨ ਦੇਖ ਕੇ ਜਾਂ ਕੋਈ ਹੋਰ? ਅ,
ਦੇਖੋ ਜੀ, ਬਹੁਤ ਆ ਰਹੇ ਐਤਕੀ ਜੋ ਆਪਣੇ ਸਿੰਗਰ ਜਿਹਨੇ ਭਾਈਚਾਰੇ ਨੇ, ਉਹ ਐਤਕੀ ਬਹੁਤ ਘੱਟ ਗਏ ਆ।
ਇਸ ਇੰਡਸਟਰੀ 'ਚ ਕਿੰਨੇ?
ਤੇ ਮੈਨੂੰ ਇਹੀ ਆ ਵੀ ਚਲੋ ਉਹਨਾਂ ਨੂੰ ਜਾਣਾ ਚਾਹੀਦਾ, ਸ਼ਾਇਦ ਪਤਾ ਨਹੀਂ ਕੀ ਕੋਈ ਡਰ ਆ ਮਨ 'ਚ ਵੀ ਜਾਂ ਨਹੀਂ ਗਏ। ਤਾਂ ਬੇਨਤੀ ਇਹੀ ਆ ਜੀ ਉੱਥੇ ਜਾਓ ਤੇ ਆਪਾਂ ਵੀ ਹਿੱਸਾ ਬਣੀਏ ਉਹਨਾਂ ਦੇ ਦੁੱਖ।
ਮੇਰੇ ਹਲਕੇ ਦਾ ਬਹੁਤ ਹੀ ਜੁਝਾਰੂ ਲੜਕਾ, ਜਿਹੜਾ ਕਿ ਮਿਊਜ਼ਿਕ ਦੀ ਦੁਨੀਆ ਦੇ ਵਿੱਚ ਪਹਿਲਾ ਗਾਣਾ ਕੱਢ ਕੇ ਤਹਿਲਕਾ ਮਚਾ ਚੁੱਕਿਆ, ਅੱਜ ਲਵਿਸ਼ ਤਲਵਾਰ ਤਲਵਾਰ ਜੋ ਕਿ ਸਾਡੇ ਆਮ ਆਦਮੀ ਪਾਰਟੀ ਦੇ ਲੀਡਰ ਵੀ ਨੇ, ਵਿਕਾਸ ਤਲਵਾਰ ਜੀ ਦਾ ਬੇਟਾ, ਉਹਨੇ ਅੱਜ ਕਿਸਾਨੀ ਦਾ ਦਰਦ ਸਮਝਦੇ ਹੋਏ ਜੋ ਸਾਡੇ ਕਿਸਾਨਾਂ ਨਾਲ ਬਾਰਡਰਾਂ ਤੇ ਸੂਬੇ ਦੀਆਂ ਸਰਕਾਰਾਂ, ਕੇਂਦਰ ਦੀਆਂ ਸਰਕਾਰਾਂ ਧੱਕਾ ਕਰ ਰਹੀਆਂ ਨੇ, ਉਹਨਾਂ ਦੇ ਹੱਕ ਵਿੱਚ ਆਵਾਜ਼ ਉਠਾ ਕੇ ਮੈਂ ਸਮਝਦਾ ਵੀ ਸਾਡਾ ਸਿਰ ਉੱਚਾ ਕਰਿਆ ਤੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਸ ਗਾਣਾ ਇਹਨੂੰ ਇੰਨੀਆਂ ਉਚਾਈਆਂ ਤੇ ਲੈ ਕੇ ਜਾਵੇ ਕਿ ਲੋਕ ਦੇਖਣ ਯਾਰ ਵੀ ਇਹਨੇ ਲੋਕ ਕਿਸਾਨਾਂ ਦੇ ਹੱਕ 'ਚ, ਧਰਤੀ ਮਾਂ ਦੇ ਪੁੱਤ ਦੇ ਹੱਕ ਵਿੱਚ ਨਾਅਰਾ ਮਾਰਿਆ ਸੀ, ਤਾਂ ਇਹਦਾ ਇਹਨੂੰ ਇਹ ਜਿਹੜਾ ਐਡਾ ਵੱਡਾ ਕੁਦਰਤ ਨੇ, ਮਾਂ ਸਰਸਵਤੀ ਨੇ ਐਡਾ ਵੱਡਾ ਨਾਮ ਦਿੱਤਾ।
ਐਮਐਲਏ ਸਾਹਿਬ, ਇੱਕ ਵੀ ਸਵਾਲ ਆਉਂਦਾ ਹੈ ਕਿ ਕਿਸਾਨਾਂ ਦੇ ਨਾਲ ਜਾਂ ਕਿਸਾਨੀ ਦੇ ਨਾਲ ਇਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ, ਫਿਰ ਵੀ ਇੱਕ ਦਰਦ ਨੌਜਵਾਨ ਦੇ।
ਦੇਖੋ, ਗੱਲ ਤਾਂ ਉਹੀ ਹੈ ਨਾ ਜੀ, ਇਹ ਇੱਕ ਬਾਲਮੀਕ ਭਾਈਚਾਰੇ ਨਾਲ ਸੰਬੰਧਿਤ ਹੈ। ਚਾਹੇ ਸਾਡੇ ਸਮਾਜ ਦੇ ਵਿੱਚ ਊਚ ਨੀਚ ਜਾਤ ਦਾ ਕੋਈ ਸਵਾਲ ਨਹੀਂ, ਇਹ ਇੱਕ ਬਾਲਮੀਕ ਭਾਈਚਾਰੇ ਦਾ ਬੱਚਾ ਹੋਣ ਦੇ ਨਾਤੇ ਕਿਸਾਨੀ ਦੇ ਦਰਦ ਨੂੰ ਸਮਝਦੇ ਹੋਏ, ਕਿਉਂਕਿ ਅਨਾਜ ਤਾਂ ਹਰੇਕ ਬੰਦੇ ਨੇ ਖਾਣਾ ਨਾ, ਚਾਹੇ ਕਿਸੇ ਵੀ ਜਾਤੀ ਦਾ, ਕਿਸੇ ਵੀ ਧਰਮ ਦਾ, ਹਰੇਕ ਨੇ ਅਨਾਜ ਖਾਣਾ। ਮੈਂ ਸਮਝਦਾ ਵੀ ਦਿੱਲੀ ਦੀਆਂ ਸਰਕਾਰਾਂ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਜੋ ਅਨਾਜ ਖਾ ਕੇ ਅਸੀਂ ਐਨਰਜੀ ਲੈਂਦੇ ਹਾਂ, ਜਾਂ ਇਸ ਜਿਹੜੀ ਦੁਕਾਨ ਸਾਡੀ, ਜਿਹੜਾ ਇਹ ਸਾਡੀ ਮਸ਼ੀਨਰੀ ਜਿਸ ਚੀਜ਼ 'ਤੇ ਚੱਲਦੀ ਹੈ, ਅਗਰ ਅਸੀਂ ਉਹਨੂੰ ਪੈਦਾ ਕਰਨ ਵਾਲੇ ਨਾਲ ਉਹਦੇ ਨਾਲ ਧੱਕਾ ਕਰਦੇ ਹਾਂ, ਮੈਂ ਸਮਝਦਾ ਵੀ ਕੁਦਰਤ ਕਿਤੇ ਵੀ ਇਹਨਾਂ ਦੇ ਇਸ ਗੁਨਾਹ ਨੂੰ ਮਾਫ ਨਹੀਂ ਕਰੂਗੀ। ਤੇ ਮੈਂ ਲਵਿਸ਼ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਮੈਂ ਕਿਸਾਨ ਦਾ ਪੁੱਤ ਹਾਂ। ਮੈਂ ਸਮਝਦਾ ਵੀ ਇਹਨੇ ਮੇਰੇ ਲਈ ਹਾਅ ਦਾ ਨਾਅਰਾ ਮਾਰਿਆ। ਜਦੋਂ ਮੇਰੇ ਲਈ ਹਾਅ ਦਾ ਨਾਅਰਾ ਮਾਰਿਆ ਤਾਂ ਮੇਰਾ ਫਰਜ਼ ਬਣਦਾ ਕਿ ਮੈਂ ਇਸ ਬੱਚੇ ਦੇ ਹਰੇਕ ਦੁੱਖ ਸੁੱਖ ਦੇ ਵਿੱਚ, ਹਰੇਕ ਇਹਦੀ ਖੁਸ਼ੀ ਦੇ ਵਿੱਚ ਆ ਕੇ ਖੜਾ ਹੋਵਾਂ।